ਸਾਰੇ ਚਿੱਠੀ ਆ ਗਏ ਇਹਨਾਂ ਦੇ ਬਟਿੰਡੇ ਜਾ ਕੇ ਦੇਖੋ ਬੁਰਾ ਹਾਲ ਕਰਤਾ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਲਾਤਾ ਕਹਾਂ ਨਾ ਗੱਲ ਕਰਦੇ ਹੋ ਠੀਕ ਹੈ ਨਾ ਕੁਝ ਅਫਸਰ ਹੈਗੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਡੇ ਸੁਖਵੀਰ ਹੋਰਾਂ ਦੇ ਹਰਸਿਮਰ ਹੋਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਹੈ ਫਿਰ ਉਹ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ

ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਏਵੇਂ ਏਵੇਂ ਟੱਕਰ ਖਤਮ ਹੋ ਰਿਆ ਉਹ ਨਰਕ ਸੁਰਗੇ ਕੀ ਆ ਭਾਈ ਇੱਥੇ ਆ ਨਰਕ ਸੁਰਗੇ ਕੀ ਆ ਦੇਖ ਕੇ ਜਾਣਗੇ ਇੱਥੇ ਕਿ ਕੀ ਹਾਲ ਹਾਲ ਹੋ ਕੇ ਟੁੱਟਾ ਅਜਮਿੰਤਾ ਕਰਦੀਆਂ ਪੈਰੀਆਂ ਨੇ ਹਾਏ ਝਾੜੂ ਵਾਲੇ ਹਾਏ ਵੇ ਝਾੜੂ ਵਾਲੇ ਵੇ ਰੋਣ ਲੱਗੀ ਇੱਕਦਮ ਹਸਮਤ ਕੌਜੀ ਵੀ ਭਾਈ ਆਹ ਦੇਖੋ पहला ना हंकार न जुड़ी होंगी बठिंडे तो उम्मीदवार तो नन्नी छत बाद बठिंडे बोल लगे हुए पता की लिखा है नमादार आ मैं क्या आ जाओ आ जाओ आ जाओ नमाने बनते आ जाओ लोग लिया लिया दे। मैनुख के मेरी फोटो देख के इन्हों के अखा चाणी हम नन्नी छां तो बन गई नमाणी ਸੋ ਕਿਕਲੀ ਕੀ ਕਹਿੰਦੀ ਆ ਆਪਣੀ ਰੋਣਾ ਰੋਦੀ ਆ ਉਹ ਕਹਿੰਦੀ ਕਿ ਕਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਕੋਟ ਕੋਈ ਖਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕਿਤੇ ਕੰਮ ਭਗਵੰਦਰੋ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਣ ਨੂੰ ਬਿਟੇ ਨਹੀਂ ਬਿਜਲੀ ਦਾ ਕੋਈ ਮੇਲ ਨਹੀਂ ਟੱਸੀਆਂ ਚ ਪਾਣੀ ਐ ਨੋਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਹੁੰਦੀ ਹੈ ਇੱਕ ਹੋਰ ਦੁੱਖ ਹੁੰਦੀ ਹੈ ਕਹਿੰਦੀ ਉਹ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਰਸਾਂ ਨਾਲ ਜਿਉਂਦੇ ਸੀ ਉਹ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਵਾਰਸਾਂ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਮੈਂ ਸੋਚਿਆ ਕਾਲੀ ਰਾਤ ਦੀ ਫੱਟੀ ਫਰਜੀ ਚੀਜ਼ੇ ਸਾਰੇ ਨੇ ਮੋਚੀ ਹੈ ਮੋਹ ਜਬੜੀ ਗੁੱਟੀ ਐ ਅਸੀਂ ਮੋਹ ਜਬੜੀ ਗੁੱਟੀ ਐ ਕੁੱਗੀ ਛਿੱਤਰ ਨਾਲ ਗੁੱਟੀ ਐ ਹੁਣ ਸਾਡੀ ਜੜ ਸਤੋਜ ਵਾਲੇ ਮਾਂ ਦੇ ਕੁੱਤੀ ਐ ਲੈ 24 ਜੂਨ ਨੂੰ ਰਾਜਨੀਤੀ ਤੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਗੱਲ ਕਰ ਲੋ ਪੀਰਾ ਪੀਰਾ ਫਕੀਰਾਂ ਦੀ ਧਰਤੀ ਨਕੋਦਰ ਜਦੋਂ ਵੀ ਨਕੋਦਰ ਆਣਿਆ ਨਕੋਦਰ ਵਾਲਿਆਂ ਤੋਂ ਜੋ ਮੰਗਿਆ ਉਹਨੂੰ ਚੌਗਣਾ 5 6 ਕਰਕੇ ਉਹਨਾਂ ਨੇ ਵਾਪਸ ਦਿੱਤਾ ਨਕੋਦਰ ਵਾਲਿਆਂ ਤੁਹਾਡੇ ਤੇ ਬਹੁਤ ਬਾਣ ਹੈ ਸਾਨੂੰ ਖਾਸ ਤੌਰ ਤੇ ਜੋ ਭਾਵੇਂ ਚਾਹੀਏ ਤਾਂ ਨਕੋਦਰ ਨਾ ਆਈਏ ਤਾਂ ਐਦਾਂ ਲੱਗਦਾ ਕੁਝ ਖਾਲੀ ਖਾਲੀ ਰਹਿ ਗਿਆ ਸੋ ਨਕੋਦਰ ਜਿਹੜਾ ਜਦੋਂ ਵੀ ਭਾਵੇਂ ਉਹ ਐਮਐਲਏ ਦੀਆਂ ਵੋਟਾਂ ਹੋਣ ਭਾਵੇਂ ਉਹ ਲੈਸੇ ਕਲਾਕਾਰ ਦੇ ਤੌਰ ਤੇ ਮੈਂ ਆਇਆ ਜਿੰਨੀ ਵਾਰ ਵੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਆ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ 'ਚ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਸੋ ਤੁਸੀਂ ਜਿੰਨੀ شدت ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ ਇਹ ਤਬਦੀਲੀ ਦਾ ਸੰਕੇਤ ਹੈ ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜਾਰਡਨ ਤਾਰੀਆ ਆਪਣੇ ਆਪ ਦੇ ਨਾਂ ਤੇ ਵੀ ਮਾਰ ਦਿਓ ਹਾਂ ਜੀ ਇਹ ਆਪਣੇ 100% ਸੀਟ ਹੈ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਆਪਣਾ ਜੋਨਨਸ਼ੰਗ ਝਾੜੂ ਹੈ ਸਾਰਿਆਂ ਨੂੰ ਪਤਾ ਹੈ ਬਵੰਟੀਨੂ ਜੀ ਆਪਣੇ ਉਮੀਦਵਾਰ ਨੇ ਇੱਕ ਆਮ ਘਰ ਝੋਠਿਆ ਹੋਇਆ ਮੁੰਡਾ ਹੈ ਮਿਹਨਤਾਂ ਕਰਕੇ ਗਰੀਬੀ ਢੰਡਾਈ ਹੈ ਪਿੰਡਿਆਂ ਤੇ ਸੋ ਇਹ ਜੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਅਡਾਈਆਂ ਹਮ ਜੋਖ ਦੇ ਕੇ ਹੋਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਅਜੇ ਕਾਨੂੰਨ ਨਹੀਂ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ। ਸੁਬਹਿ ਅੱਜ ਦੁਬਾਰਾ ਬੇਨਤੀ ਕਰਨ ਆਇਆ। ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ। ਇਸ ਤੋਂ ਬਾਅਦ ਮੈਂ ਕੈਂਟ ਜਾਣਾ ਹੈ। ਫਿਰ ਮੈਂ ਆਦਮپور ਜਾਣਾ ਹੈ। ਮੈਂ ਥੱਕਦਾ ਨਹੀਂ। ਕਿਉਂਕਿ ਥੋੜਾ ਪਿਆਰ ਮੈਨੂੰ ਧੱਕਣ ਨਹੀਂ ਦਿੰਦਾ। ਆ ਜਿਹੜਾ ਪਿਆਰ ਹੈ ਜਿਹੜਾ ਇੰਨਾ ਪਿਆਰਾ ਗੱਡੀ ਦੇਖ ਲਓ। ਉਹਨਾਂ ਦਾ ਭਰਤੀ ਮੈਨੂੰ ਹਰੇਕ 10 ਕਿਲੋ ਵਿਖਵਾ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਵਿੱਚ ਛੰਡੀ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਵੀ ਕਿ ਹਮਤਾਲਾਏ ਨੂੰ ਮਿਲਦਾ ਪਿਆਰ ਜਿਹੜਾ ਪੁਰਾਣੇ ਜ਼ਮਨ ਤੇ ਪੁੰਨੀ ਹੋਣਗੇ ਜਿਹੜਾ ਤੁਸੀਂ ਇਹਨਾਂ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ ਦੋ ਸਾਲਾਂ ਚ ਬਿਜਲੀ ਦੇ ਬਿੱਲ ਫ੍ਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਤਾ ਥਰਮਲ ਪਲਾਂਟ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੋਤਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਨਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹਨਾਂ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਨਹੀਂ ਸੋ ਬਹੁਤ ਕੁਝ ਕਰਨਾ ਬਾਕੀ ਹੈ ਮੇਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 0 ਹੋ ਜੇ 30 ਜਨਵਰੀ ਖਤਮ ਨਹੀਂ ਨੀ ਸ਼ੁਰੂ ਤੁਕੇ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਦੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲਾਰਡ ਦੇ ਪੈਸੇ ਆ ਕੇ ਕਰਨਗੇ ਨਾਲੇ ਇੱਥੋਂ ਸਰਕਾਰ ਐ ਡਬਲ ਟ੍ਰਿਪਲ ਘੱਮ ਹੋਇਆ ਕਰੂਗਾ ਔਰ ਘੱਮ ਹੋਇਆ ਕਰੂਗਾ ਇਸ ਗਲਤੀ ਮੈਂ ਜ਼ਿੰਮੇਵਾਰੀ ਲੈਣਾ ਜੇ ਸਵਾ ਦੋ ਸਾਢੋਗੇ ਮੇਰੇ ਤੇ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੋ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਨ੍ਹਵੇ ਚੋਂ ਆਇਆ ਕੱਲ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਉੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਖੁਲੱਥ ਡੇਰਾ ਬਾਬਾ ਨਾਨਕ ਬੱਧਗੜ ਚੂੜੀਆਂ ਅਜਨਾਲ ਇੱਧਰ ਜਾ ਮੈਂ ਤਾਂ ਚਾਰ ਪੰਜ ਕਿਹੜੇ ਕਰਦੇ ਚਾਰ ਪੰਜ ਹੋਰ ਕੱਢੂ ਕੋਈ ਜਿੰਨਾ ਤੇਰੇ ਨੇ ਜਲਾ ਨਹੀਂ ਪੱਟੀਆਂ ਜਾਂਦੀਆਂ ਮੈਂ ਤਾਂ ਨਹੀਂ ਦੇਖੇ ਬੈੰਦਾ ਆ ਬੀਜੇਪੀ ਵਾਲੇ ਕੰਗਸੜੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨਾ ਅੰਦਰ ਹੀ ਬੈਠੇ ਰਹੀ ਤਿੰਨ ਤਰ ਆਪਦੇ ਮਹਿਲ ਪਾ ਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾ ਲੇ ਪਹਾੜਾਂ 'ਚ ਮਹਿਲ ਪਾ ਲੇ ਕਿੱਥੋਂ ਆਇਆ ਪੈਸਾ ਇਹ ਸਾਰੇ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਕੀ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ ਐਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਦਾ ਟੁਕੜਾ ਟਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨਹੀਂ ਉਥੇ ਆਪਾਂ ਕੀ ਕਰਾਂਗੇ ਨਾ ਉਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਹੋ ਈ ਗਾਣਾ ਆਪ ਵੀ ਕੋਰਟਾਂ ਤੋਂ ਸਾਥ ਫਤਰੀ ਜੋ ਮੇਰਾ ਮੇਰਾ ਸਿਕਾਂਗੇ ਪ੍ਰੋਫੈਸ਼ਨ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਦਾ ਹੀ ਅੱਜ ਖਤਮ ਹੋ ਗਏ ਅੱਜ ਜਿਹਨਾਂ ਨੂੰ ਬੰਦਾਂ ਨਹੀਂ ਥਾਉਂਦਾ ਗੱਡੀ 'ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛਤਰੀ ਜੀ ਲਾ ਰੱਖਿਆ ਤੁਰਿਆ ਜਾਂਦਾ ਹੁੰਦਾ ਹੈ ਸ਼ਹਿਰ 'ਚ ਕੋਈ ਬੰਦਾਰਿਆਂ ਵਾਲਾ ਹੁੰਦਾ ਬੰਦ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਹੁੰਦਾ ਪੂਰਾ ਐ ਲੱਕੀ ਜਾਂਦਾ ਪਹਿਲੇ ਬੰਦੇ ਖੜੇ ਨੇ ਬੰਦੇ ਖੜੇ ਨੇ ਝੋਲਾ ਝੋਲਾ ਦਿਖਣ ਲੱਗਿਆ ਇਹਨਾਂ ਨੂੰ ਹਾਂਜੀ